ਕਿਨਹਿ ਬਿਬੇਕੀ ਕਾਟੀ ਤੂੰ, kineh bibekee kaaTee too(n) ਠਨਗਨ ਬਾਡਾ ਡੂੰ ਨਕਟੀ ਕੋ ਠਨਗਨ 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 ਬਾਡਾ ਡੂੰ ਬਾਡਾ ਡੂੰ ਬਾਡਾ ਡੂੰ ਬਾਡਾ ਡੂੰ। ਕਿਨਹਿ ਬਿਬੇਕੀ ਕਾਟੀ ਤੂੰ, kineh bibekee kaaTee too(n) ਠਨਗਨ ਬਾਡਾ ਡੂੰ ਨਕਟੀ ਕੋ ਜੀ ਠਨਗਨ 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 ਬਾਡਾ ਡੂੰ ਬਾਡਾ ਡੂੰ ਬਾਡਾ ਡੂੰ। ਇਕਤ ਪਤਰ ਭਰ ਉਰਕਟ ਕੁਰਕਟ ਇਕਤ ਪਤਰ ਭਰ ਪਾਨੀ। ਇਕਤ ਪਤਰ ਭਰ ਉਰਕਟ ਕੁਰਕਟ ਇਕਤ ਪਤਰ ਭਰ ਪਾਨੀ। ਆਸ ਪਾਸ ਪੰਚ ਜੋਗੀਆ ਬੈਠੇ ਬੀਚ ਨਕਟ ਦੇ ਰਾਨੀ। ਕਿਨਹਿ ਬਿਬੇਕੀ ਕਾਟੀ ਤੂੰ, kineh bibekee kaaTee too(n) ਠਨਗਨ ਬਾਡਾ ਡੂੰ ਨਕਟੀ ਕੋ ਠਨਗਨ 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 ਬਾਡਾ ਡੂੰ ਬਾਡਾ ਡੂੰ ਬਾਡਾ ਡੂੰ ਬਾਡਾ ਡੂੰ।
ਸਗਲ ਮਾਹੇ ਨਕਟੀ ਕਾ ਵਾਸਾ, ਸਗਲ ਮਾਰ ਔਹੇਰੀ।
ਸਗਲਿਆਂ ਕੀ ਤਉ ਭੈਣ ਬਾਣ ਜੀ, ਜਿਨਹਿ ਬਰੀ ਇਸ ਚੇਰੀ। ਕਿਨਹਿ ਬਿਬੇਕੀ ਕਾਟੀ ਤੂੰ,
kineh bibekee kaaTee too(n) ਠਨਗਨ ਬਾਡਾ ਡੂੰ ਨਕਟੀ ਕੋ
ਜੀ
ਠਨਗਨ ਠਨਗਨ ਠਨਗਨ
ਬਾਡਾ ਡੂੰ, ਬਾਡਾ ਡੂੰ, ਬਾਡਾ ਡੂੰ, ਬਾਡਾ ਡੂੰ। ਹਮਰੋ
ਭਰਤਾ ਬੜੋ ਬਿਬੇਕੀ, ਆਪੇ ਸੰਤ ਕਹਾਵੈ।
ਹਮਰੋ
ਭਰਤਾ ਬੜੋ ਬਿਬੇਕੀ, ਆਪੇ ਸੰਤ ਕਹਾਵੈ। ਓ ਹਮਾਰੇ ਮਾਥੈ ਕਾਇਮ,
ਔਰ ਹਮਰੇ ਨਿਕਟ ਨ ਆਵੇ। ਕਿਨਹਿ ਬਿਬੇਕੀ ਕਾਟੀ ਤੂੰ,
kineh bibekee kaaTee too(n) ਠਨਗਨ ਬਾਡਾ ਡੂੰ ਨਕਟੀ ਕੋ ਠਨਗਨ ਠਨਗਨ ਠਨਗਨ
ਜੀ ਬਾਡਾ ਡੂੰ, ਬਾਡਾ ਡੂੰ, ਬਾਡਾ ਡੂੰ, ਬਾਡਾ ਨਾਕੋਂ ਕਾਟੀ
ਕਾਨੋਂ ਕਾਟੀ ਕਾਟ ਕੂਟ ਕੈ ਡਾਰੀ।
ਨਾਕੋਂ
ਕਾਟੀ ਕਾਨੋਂ ਕਾਟੀ
ਕਾਟ ਕੂਟ
ਕੈ ਡਾਰੀ।
ਕਹਿ ਕਬੀਰ
ਸੰਤਨ ਕੀ
ਵੈਰਨ ਲੋਕ ਕੀ ਪਿਆਰੀ।
ਤੀਨ
kineh
bibekee ਕਾਟੀ ਤੂੰ kineh bibekee ਕਾਟੀ ਤੂੰ ਠਨਗਨ ਬਾਡਾ ਡੂੰ ਨਕਟੀ ਕੋ ਠਨਗਨ ਠਨਗਨ
ਠਨਗਨ ਬਾਡਾ ਡੂੰ ਬਾਡਾ ਡੂੰ
ਬਾਡਾ ਡੂੰ ਬਾਡਾ ਡੂੰ।
ਜੀ kineh bibekee ਕਾਟੀ ਤੂੰ
kineh bibekee ਕਾਟੀ ਤੂੰ ਠਨਗਨ ਬਾਡਾ ਡੂੰ
ਨਕਟੀ ਕੋ
ਠਨਗਨ ਠਨਗਨ
ਠਨਗਨ ਬਾਡਾ ਡੂੰ ਬਾਡਾ ਡੂੰ ਬਾਡਾ ਡੂੰ ਬਾਡਾ ਡੂੰ ਬਾਡਾ ਡੂੰ ਨਕਟੀ ਕੋ ਬਾਡਾ ਡੂੰ।
ਠਨਗਨ ਵਾਹਿਗੁਰੂ।
ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸ ਔਰ। ਮਹਾਰਾਜ ਜੀ ਮਹਾਰਾਜ ਜੀ ਬਾਣੀ ਵਿੱਚ ਕਹਿੰਦੇ, ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾ ਸਵਾਦ। ਬੰਦਾ ਨਾ ਜਦੋਂ ਖਾਣ ਲੱਗਦਾ ਸਵਾਦਾਂ ਕਰਕੇ ਦੇਹ ਤੇਰੇ ਦੀ ਖਾਈ ਜਾਂਦਾ, ਖਾਈ ਜਾਂਦਾ, ਖਾਈ ਜਾਂਦਾ। ਮਿੱਠੇ ਪਦਾਰਥ ਖਾਂਦਾ, ਦੁਨੀਆ ਤੇ ਹਰ ਇੱਕ ਪਦਾਰਥ ਜਿਹੜੇ ਜਿਹੜੇ ਵੀ ਸਵਾਦਿਸ਼ਟ ਲੱਗਦਾ, ਪੀਜ਼ੇ ਖਾਂਦਾ, ਬਰਗਰ ਖਾਂਦਾ, ਚੰਗੇ ਖਿੱਚ ਕੇ ਖਾਂਦਾ। ਜਦੋਂ ਖਾ ਖਾ ਕੇ ਬਾਅਦ ਦੇ ਵਿੱਚ ਡਾਕਟਰ ਕਹਿੰਦੇ ਤੈਨੂੰ ਸ਼ੂਗਰ ਹੋ ਗਈ ਆ, ਤੈਨੂੰ ਮਿੱਠਾ ਛੱਡਣਾ ਪੈਣਾ। ਉਹੀ ਮਿੱਠਾ ਜਿਹੜਾ ਉਹਨੂੰ ਜ਼ਹਿਰ ਲੱਗਣ ਲੱਗ ਪੈਂਦਾ, ਕੌੜਾ ਉਪਜਿਆ ਸਵਾਦ, ਮਿੱਠਾ ਕਰਕੇ ਖਾਇਆ। ਗੁਰਮਤਿ ਕਹਿੰਦੀ ਹੈ ਵੀ ਜਿਹੜੇ ਪਦਾਰਥ ਤੂੰ ਸਵਾਦਾਂ ਨੂੰ ਮੁੱਖ ਰੱਖ ਕੇ ਖਾਧੇ ਆ ਨਾ ਤੂੰ, ਤੇ ਅੰਨੇ ਵਾਹ ਖਾਧੇ ਆ, ਉਹ ਤੇਰੇ ਵਾਸਤੇ ਜ਼ਹਿਰ ਹੈਗੇ ਆ, ਭਾਵੇਂ ਵੈਜ ਆ ਤੇ ਭਾਵੇਂ ਨਾਨ ਵੈਜ ਹੈਗਾ, ਜਿਹੜਾ ਮਰਜ਼ੀ ਹੋਵੇ।
ਜਿਹੜੇ ਸਵਾਦ ਕਰਕੇ ਪਦਾਰਥ ਖਾਧੇ ਉਹ ਤੇਰੇ ਵਾਸਤੇ ਜ਼ਹਿਰ ਹੈਗੇ ਆ। ਤੇ ਪੱਕੀ ਗੱਲ ਆ ਵੀ ਉਹਨਾਂ ਜ਼ਹਿਰ ਬਣ ਹੀ ਜਾਣਾ। ਜਦੋਂ ਬੀ ਪੀ ਹਾਈ ਹੋਣ ਲੱਗ ਪਿਆ, ਕਹਿੰਦੇ ਭਾਈ ਲੂਣ ਨਾ ਪਾਈ, ਸਾਡੇ ਵਰਗੇ ਕਹਿੰਦੇ ਮਿੱਠਾ ਨਾ ਪਾਈ, ਸਪਲੈਂਡਾ ਚਾਹੀਦੀ ਹੈ ਸ਼ੂਗਰ। ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਵਾਦ। ਮਹਾਰਾਜ ਦੀ ਬਾਣੀ ਦੇ ਤੱਤ ਕੱਢੇ, ਦੇਖੋ ਕਮਾਲ ਕੀਤੀ ਭਾਈ। ਜਦੋਂ ਜਦੋਂ ਕਹਿੰਦੇ ਨਾ ਉਹ ਰੁੱਖੀ ਸੁੱਖੀ ਖਾਏ ਕਾ ਠੰਡਾ ਪਾਣੀ ਪੀ, ਉਹਦਾ ਮਤਲਬ ਬਿਲਕੁਲ ਇਹ ਨਹੀਂ ਹੈਗਾ ਵੀ ਬਿਲਕੁਲ ਰੁੱਖੀ ਸੁੱਖੀ ਰੋਟੀ ਚੋਪੜਨੀ ਨਹੀਂ ਹੈ। ਉਹਦਾ ਕਹਿਣ ਤੋਂ ਭਾਵ ਵੀ ਜਿੰਨੀ ਤੈਨੂੰ ਭੁੱਖ ਆ ਉਨੀ ਖਾ ਤੂੰ ਹੁਣ। ਇਹ ਨਾ ਵੀ ਸਵਾਦਾਂ ਨੂੰ ਮੁੱਖ ਰੱਖ ਕੇ ਤੇ ਤੂੰ ਖਾਈ ਜਾਵੇਂ ਖਾਈ ਜਾਵੇਂ, ਤੇਰੀ ਬਿਮਾਰੀ ਬਣ ਜੇ। ਮਹਾਰਾਜ ਜੀ ਗੁਰਮਤਿ ਦੇ ਵਿੱਚ ਜਿਹੜੀ ਖਾਣ ਦੇ ਬਾਬਤ ਗੱਲ ਆ ਨਾ, ਉਹ ਇਹ ਕਹਿੰਦੇ ਆ ਕਿ ਤੇਰਾ ਖਾਧਾ ਜਿਹੜਾ ਤੇਰੀ ਬਿਮਾਰੀ ਨਾ ਬਣ ਜੇ, ਓਨਾ ਕੁ ਖਾ, ਥੋੜ੍ਹਾ ਖਾਵੇ ਥੋੜ੍ਹਾ ਹੀ ਸੋਵੇ। ਜਿਹੜਾ ਗੁਰਮਤਿ ਦੇ ਮੁਤਾਬਕ ਚੱਲਦਾ, ਥੋੜ੍ਹਾ ਖਾਂਦਾ, ਪੱਕੀ ਗੱਲ ਆ ਜਿਹੜਾ ਥੋੜ੍ਹਾ ਖਾਏਗਾ ਉਹਨੂੰ ਨੀਂਦ ਵੀ ਥੋੜ੍ਹੀ ਆਊਗੀ। ਇਹ ਵੀ ਪੱਕੀ ਗੱਲ ਆ ਵੀ ਜਦੋਂ ਸਰੀਰ ਵਾਸਤੇ ਪਤਾ ਘਾਟ ਵਾਸਤੇ ਬਹੁਤ ਪਦਾਰਥ, ਬੜੇ ਅਨਾਜ, ਬੜੇ ਤਰ੍ਹਾਂ ਦੇ ਭਾਂਤ ਭਾਂਤ ਦੇ ਪਕਵਾਨ ਹੈਗੇ ਆ ਜਿਹੜੇ ਤਾਕਤ ਦਿੰਦੇ ਬਹੁਤ ਜ਼ਿਆਦਾ, ਪਰ ਇੱਕ ਤਾਂ ਜਿੰਨਾ ਖਾਂਦਾ ਉਹ ਸਰੀਰ ਨੂੰ ਪਾਲਣ ਵਾਸਤੇ ਖਾਂਦਾ, ਨਾ ਕਿ ਸਵਾਦਾਂ ਕਰਕੇ ਖਾਂਦਾ। ਅਸਲੀ ਮਸਲਾ ਸਵਾਦ ਦਾ ਜੇ, ਜਿਹੜਾ ਵੈਜ ਤੇ ਨਾਨ ਵੈਜ ਦਾ ਜਿਹੜੀ ਗੁਰਮਤਿ ਦੇ ਵਿੱਚ ਗੁਰਮਤਿ ਸੇਧ ਦਿੰਦੀ ਆ ਨਾ, ਇਹ ਮਸਲਾ ਸਵਾਦ ਦਾ ਵੀ ਸਵਾਦ ਤਿਆਗਣੇ ਆ ਤੇ ਸਵਾਦ ਸਵਾਦ ਤੇ ਵੈਜ ਵੈਜ ਖਾਣ ਵਾਲੇ ਵੀ ਬੜੇ ਲਾਉਂਦੇ ਹੈਗੇ, ਨਾਨ ਵੈਜ ਵਾਲੇ ਤੇ ਲਾਉਂਦੇ ਹੀ ਆ, ਵੈਜ ਵਾਲੇ ਬੜੇ ਲਾਉਂਦੇ ਆ, ਉਹ ਖਾ ਖਾ ਕੇ ਬਿਮਾਰ ਬਿਮਾਰ ਬਣ ਜਾਂਦੇ ਆ। ਕਿੰਨੀਆਂ ਬਿਮਾਰੀਆਂ ਲੱਗ ਜਾਂਦੀਆਂ, ਕਈਆਂ ਦੀਆਂ ਕਿਡਨੀਆਂ ਗਲ ਜਾਂਦੀਆਂ, ਡਾਇਬਟੀਜ਼ ਦੇ ਮਰੀਜ਼ ਆ, ਹੋਰ ਪਤਾ ਨਹੀਂ ਕੀ ਕੁਝ, ਮਤਲਬ ਵੀ ਇਹ ਸਵਾਦਾਂ ਕਰਕੇ ਜਿਹੜਾ ਉਹ ਪੈਦਾ ਹੁੰਦਾ। ਬਾਰੇ ਦੱਸਿਆ ਵੀ ਜਿਹੜਾ ਖਾਣਾ ਆਪਣੇ ਜੀਵਨ ਨਿਰਵਾਹ ਵਾਸਤੇ ਖਾ, ਅੰਨ੍ਹੇਵਾਹ ਨਾ ਖਾ, ਸਿੱਧੀ ਜਿਹੜੀ ਗੱਲ। ਜਿਹਨੂੰ ਰਾਮ ਦਾ ਰਸ ਆ ਗਿਆ ਉਹਦੇ ਤੇ ਇਕੱਲਾ ਇਹ ਪ੍ਰਸ਼ਾਦੇ ਪਾਣੀ ਦੇ ਰਸ ਹੀ ਨਹੀਂ, ਹਰ ਇੱਕ ਰਸ ਜਿਹੜਾ ਛੁੱਟ ਜਾਣਾ ਹੈਗਾ। ਗੁਰਮਤਿ ਦਾ ਇਹ ਨਜ਼ਰੀਆ ਹੈਗਾ। ਉਹ ਵੱਖਰਾ ਵਿਸ਼ਾ ਹੈਗਾ, ਉਹ ਮੈਂ ਛੇੜਨਾ ਨਹੀਂ ਚਾਹੁੰਦਾ। ਅਕਾਲ ਤਖਤ ਦੀ ਮਰਿਆਦਾ ਦੇ ਵਿੱਚ ਨਿਹੰਗ ਸਿੰਘ ਝਟਕਾ ਕਰਦੇ ਆ, ਉਹਦੇ ਬਾਰੇ ਮੈਂ ਕੁਝ ਨਹੀਂ ਬੋਲੂੰਗਾ, ਕਿਉਂਕਿ ਸਿੱਖ ਨਾ ਵੈਸ਼ਨੋ ਤੇ ਨਾ ਹੀ ਉਹ ਕੀ ਕਹਿੰਦੇ ਹੁੰਦੇ ਆ ਵੀ ਉਹ ਇਹ ਦੋਵਾਂ ਤੋਂ ਨਿਰਲੇਪ ਹੈਗਾ। ਸਿੱਧੀ ਜਿਹੜੀ ਗੱਲ, ਮਾਸ ਤੇ ਵੈਜ ਦੇ ਸਵਾਦਾਂ ਤੋਂ ਨਿਰਲੇਪ ਹੈਗਾ। ਇਹ ਗੁਰਮਤਿ ਦੇ ਵਿਸ਼ੇ ਵਿੱਚ ਬਹਿਸ ਕਰਨ ਦਾ ਵਿਸ਼ਾ ਨਹੀਂ ਹੈਗਾ।
ਸੋ ਗੁਰੂ ਸਾਹਿਬ ਕਿਰਪਾ ਕਰੇ, ਅਸੀਂ ਗੁਰਮਤਿ ਦੇ ਮੁਤਾਬਕ ਜਿਹੜਾ ਮਹਾਰਾਜ ਸਾਨੂੰ ਸੇਧ ਦਿੰਦੇ ਆ, ਆਪਣੇ ਜੀਵਨ ਨਿਰਵਾਹ ਵਾਸਤੇ ਖਾਈਏ, ਥੋੜ੍ਹਾ ਖਾਈਏ, ਚੰਗਾ ਖਾਈਏ। ਸਾਡੀ ਸਿਹਤ ਤੰਦਰੁਸਤੀ ਹੈਗੀ ਆ ਤੇ ਸਾਡਾ ਬੰਦਗੀ ਵਿੱਚ ਵੀ ਮਨ ਟਿਕੇਗਾ, ਕੰਮਾਂ ਦੇ ਵਿੱਚ ਵੀ ਮਨ ਟਿਕੇਗਾ। ਬੰਦਾ ਥੋੜ੍ਹਾ ਖਾਵੇਗਾ, ਕੀਮਤੀ ਖਾਵੇਗਾ, ਨੀਂਦ ਵੀ ਘੱਟ ਆਊਗੀ। ਜ਼ਿਆਦਾ ਬੇਹੱਦ ਖਾਧਾ ਹੋਊਗਾ, ਤੁਹਾਡੀ ਨੀਂਦ ਹੀ ਨਹੀਂ ਖੁੱਲ੍ਹਣੀ ਹੈਗੀ, ਸੁਸਤੀ ਪਈ ਜਾਂਦੀ ਹੈਗੀ। ਸੋ ਗੁਰਮਤਿ ਦੇ ਮੁਤਾਬਕ ਜਿਹੜਾ ਥੋੜ੍ਹਾ ਖਾਵੇ ਥੋੜ੍ਹਾ ਹੀ ਸੋਵੇ, ਗੁਰਮਤਿ ਇਹ ਕਹਿੰਦੀ ਹੈ। ਮਹਾਰਾਜ ਕਹਿੰਦੇ ਵੀ ਜਦੋਂ ਤੈਨੂੰ ਅਸਲੀ ਗੱਲ ਤੇ ਨਾਮ ਦਾ ਰਸ ਆ ਗਿਆ, ਤੇਰੇ ਸਾਹ ਦੇ ਸਾਰੇ ਸਵਾਦ ਜਿਹੜੇ ਛੁੱਟ ਜਾਣੇ ਆ। ਨਾ ਤੈਨੂੰ ਦੁਨੀਆਂ ਦੇ ਉੱਤੇ ਧਨ ਦੌਲਤ ਦਾ ਵਿਖਾਵਾ ਕਰਨ ਦੀ ਜ਼ਰੂਰਤ ਆ, ਨਾ ਨਿੰਦਿਆ ਦਾ ਅਸਰ ਹੋਣਾ, ਨਾ ਤਾਰੀਫ ਦਾ ਅਸਰ ਹੋਣਾ। ਇਹ ਸਾਰੀਆਂ ਗੱਲਾਂ ਇਹਦੇ ਵਿੱਚ ਆ ਜਾਣੀਆਂ। ਗੁਰੂ ਸਾਹਿਬ ਜੀ ਕਿਰਪਾ ਕਰਨ, ਸਾਨੂੰ ਗੁਰਬਾਣੀ ਦਾ ਰਸ ਆਵੇ, ਨਾਮ ਦਾ ਰਸ ਆਵੇ, ਅਸੀਂ ਗੁਰਮਤਿ ਦੇ ਮੁਤਾਬਕ ਆਪਣਾ ਜੀਵਨ ਢਾਲ ਸਕੀਏ। ਸਾਰੀ ਸੰਗਤ ਨੂੰ ਬੇਨਤੀ, ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਸਾਰੇ ਸੰਪਰਕ ਸਮਰਪਿਤ ਹੋਵੋ, ਕਿਉਂਕਿ ਸਾਡਾ ਇੱਕ ਧੁਰਾ ਹੋਏਗਾ ਤੇ ਇੱਕ ਧੁਰੇ ਨਾਲ ਜੁੜ ਕੇ ਸਾਡਾ ਏਕਾ ਰਹੇਗਾ ਨਾ। ਤੇ ਜਦੋਂ ਅਲੱਗ-ਅਲੱਗ ਅਸੀਂ ਪਾਟ ਜਾਂਦੇ, ਉਹਦਾ ਕਾਰਨ ਇਹ ਹੈਗਾ ਵੀ ਸਾ ਅਸੀਂ ਧੁਰੇ ਦੇ ਨਾਲ ਨਹੀਂ ਜੁੜੇ। ਤੇ ਮੈਂ ਹਰ ਜਗ੍ਹਾ ਜਾ ਕੇ ਕਹਿੰਦਾ, ਸ੍ਰੀ ਅਕਾਲ ਤਖਤ ਸਾਹਿਬ ਨਾਲ ਜੁੜੋ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਨਾਲ ਜੁੜੋ, ਆਪਸ ਵਿੱਚ ਬਖਾਂਦ ਛੱਡ ਦਿਓ, ਇੱਕ ਦੂਸਰੇ ਨੂੰ ਨਫ਼ਰਤ ਕਰਨਾ ਛੱਡੋ। ਸਾਰੀਆਂ ਸੰਪਰਦਾਵਾਂ ਜਿਹੜੀਆਂ ਕੌਮ ਦਾ ਪ੍ਰਚਾਰ ਕਰਦੀਆਂ ਨੇ, ਜਿਹੜੇ ਬੰਦੇ ਗਿਰਾਵਟ ਵਾਲੇ ਦੇਖਦੇ ਆ ਉਹਨਾਂ ਤੋਂ ਕਿਨਾਰਾ ਕਰ ਲਓ। ਜਿਹੜੇ ਸੰਪਰਦਾਵਾਂ ਦੇ ਵਿੱਚ ਵਧੀਆ ਬੰਦੇ ਗੁਰਮਤਿ ਦਾ ਪ੍ਰਚਾਰ ਕਰਦੇ ਆ ਉਹਨਾਂ ਦੀ ਗੱਲ ਮੰਨ ਲਓ, ਤੇ ਜਿਹੜੇ ਪਤਾ ਬਖਾਂਦ ਪੈਦਾ ਕਰਦੇ ਉਹਨਾਂ ਤੋਂ ਦੂਰ ਰਹੋ। ਕਿਸੇ ਵੀ ਸੰਪਰਦਾ ਦਾ ਹੋਵੇ, ਭਾਵੇਂ ਭਾਵੇਂ ਮਿਸ਼ਨਰੀ ਕਾਲਜ ਦਾ ਹੋਵੇ, ਭਾਵੇਂ ਡੇਰੇ ਦਾ ਹੋਵੇ, ਭਾਵੇਂ ਕੋਈ ਵੀ ਹੋਵੇ, ਜੇ ਤੋਂ ਪਤਾ ਲੱਗਦਾ ਵੀ ਇਹ ਗੁਰਮਤਿ ਤੋਂ ਥਿੜਕ ਗਿਆ ਤੇ ਕੌਮ ਨੂੰ ਪਾੜਨ ਲੱਗ ਪਿਆ, ਉਹਦੇ ਤੋਂ ਦੂਰੀ ਬਣਾ ਲਓ, ਸਿੱਧੀ ਗੱਲ ਹੈਗੀ। ਤੇ ਜਿਹੜਾ ਤੋੜਦਾ ਹੈਗਾ ਗੁਰੂ ਦਾ ਸਿੱਖ ਨਹੀਂ, ਉਹਨੂੰ ਗੁਰੂ ਦਾ ਸਿੱਖ ਨਾ ਸਮਝੋ। ਇੱਕ ਧੁਰੇ ਨਾਲ ਜੁੜੀਏ, ਸਾਡਾ ਪਾਰ ਉਤਾਰਾ ਤਾਂ ਹੀ ਹੋਣਾ। ਗਲਤੀਆਂ ਖਿਮਾ ਕਰਨੀਆਂ ਜੀ। ਆਓ ਸਾਰੇ ਮਿਲ ਕੇ ਆਨੰਦ ਸਾਹਿਬ ਪੜ੍ਹੀਏ।